ਹੈਲੋ YouTube family, ਕਿਵੇਂ ਹੋ? ਉਮੀਦ ਹੈ ਤੁਸੀਂ ਬਹੁਤ ਹੀ ਚੰਗੇ ਹੋਵੋਗੇ ਤੇ ਪਰਮਾਤਮਾ ਦੀ ਕਿਰਪਾ ਹੈ। ਤੇ ਅੱਜ ਜੋ ਹੈ ਤਿਆਰੀਆਂ ਹੋ ਰਹੀਆਂ ਨੇ। ਸਾਡੇ ਜੀ ਹੋਇਆ ਹੈ ਦੋਹਤਾ ਤੇ ਮੈਂ ਬਣ ਗਈ ਹਾਂ ਨਾਨੀ। ਤੇ ਇੱਧਰ ਜੀ ਸਰੀਂਹ ਬੰਨ੍ਹ ਰਹੇ ਨੇ ਤੇ ਇਹ ਜੋ ਹੈ ਜਠਾਣੀ ਦਾ, ਸਾਡੇ ਵੱਡੇ ਵੀਰ ਜੀ ਦਾ ਘਰ ਹੈ ਤੇ ਇੱਥੇ ਜੋ ਹੈ ਸਰੀਂਹ ਬਣਾਏ ਜਾ ਰਹੇ ਨੇ। ਇਹ ਬਾਈ ਹੋਣੀ ਨੇ ਤੇ ਲੈ ਕੇ ਆਏ ਸੀਗੇ ਸਭ ਤੋਂ ਪਹਿਲਾਂ ਸਰੀਂਹ ਤੇ ਉਸ ਤੋਂ ਬਾਅਦ ਜੀ ਇਹਨਾਂ ਨੇ ਜੋ ਹੈ ਸੈੱਟ ਕਰਕੇ ਤਿਆਰ ਕਰਨੇ ਨੇ, ਖਿਡੌਣੇ ਲਾ ਕੇ ਤੇ ਰੀਬਨ ਲਾ ਕੇ ਜੋ ਹੈ ਸੋਹਣੇ ਸੋਹਣੇ ਸਰੀਂਹ ਤਿਆਰ ਕਰਨੇ ਨੇ ਤੇ ਸਾਰੇ ਘਰਾਂ ਦੇ ਜੋ ਗੇਟਾਂ 'ਤੇ ਇਹ ਲਾਉਣੇ ਨੇ। ਕਈਆਂ ਲਈ ਇਹ ਨਵਾਂ ਰਿਵਾਜ ਹੈ, ਬਟ ਜੋ ਹੈ ਮਾਲਵੇ ਸਾਈਡ ਤੋਂ ਮੈਂ ਬਿਲੋਂਗ ਕਰਦੀ ਹਾਂ, ਯਾਨੀ ਕਿ ਮੇਰਾ ਸਹੁਰਾ ਪਰਿਵਾਰ ਹੈ, ਤਾਂ ਉੱਥੇ ਦਾ ਜੋ ਕਲਚਰ ਹੈ ਉਹ ਤੁਹਾਨੂੰ ਸ਼ੋਅ ਕਰ ਰਹੀ ਹਾਂ। ਤੇ ਸਾਹਮਣੇ ਜੋ ਹੈ ਮੰਮੀ ਤੁਸੀਂ ਵੇਖ ਸਕਦੇ ਹੋ ਲੱਗੇ ਹੋਏ ਨੇ ਕਿਸੇ ਕਾਰਵਾਈ 'ਚ ਤੇ ਇੱਧਰ ਜੋ ਹੈ ਆਪਾਂ ਕਰ ਰਹੇ ਹਾਂ ਤਿਆਰੀ। ਤੇ ਮੈਂ ਵੀ ਆ ਗਈ ਸੀ ਕਿਉਂਕਿ ਮਾਰਨਿੰਗ ਦਾ ਟਾਈਮ ਸੀਗਾ ਤੇ ਅੱਜ ਜੋ ਹੈ ਤਿਆਰੀ ਕਰਾਉਣੀ ਸੀ ਸਭ ਤੋਂ ਪਹਿਲਾਂ, ਤੇ ਕਈ ਮਹਿਮਾਨਾਂ ਨੇ ਅੱਜ ਆਉਣਾ ਸੀਗਾ ਤੇ ਉਹ ਵੀ ਜੋ ਹੈ ਸਾਡੀ ਇਸ ਖੁਸ਼ੀ 'ਚ ਸ਼ਾਮਲ ਹੋਣਗੇ। ਤੇ ਇਸ ਤੋਂ ਪਹਿਲਾਂ ਜੀ ਕੱਲ੍ਹ ਗਏ ਸੀਗੇ ਆਪਾਂ ਪੰਜੀਰੀ ਦਾ ਸਮਾਨ ਲੈਣ, ਪੰਜੀਰੀ ਵੀ ਦੇ ਕੇ ਆਉਣੀ ਹੈ ਗੁੜੀਆਂ ਨੂੰ। ਤੇ ਉਸ ਤੋਂ ਬਾਅਦ ਜੀ ਆਪਾਂ ਜੋ ਹੈ ਸ਼ਰੀਂਹ ਬੰਨ੍ਹਣ ਦਾ ਕਾਰਜਕ੍ਰਮ ਰੱਖਿਆ ਸੀਗਾ। ਅੱਜ ਜੋ ਹੈ ਦਿਨ ਸ਼ਨੀਵਾਰ ਦਾ ਦਿਨ ਹੈ ਤੇ ਅੱਜ ਤਿਆਰੀ ਹੋ ਰਹੀ ਹੈ। ਇਹ ਜੋ ਘਰ ਹੈ ਇਹ ਮੇਰੇ ਹਸਬੈਂਡ ਹੋਣੀ ਦੋ ਭਰਾ ਨੇ ਤੇ ਵੱਡੇ ਵੀਰ ਜੀ ਦਾ ਘਰ ਹੈ ਇਹ, ਤੇ ਮੰਮੀ ਡੈਡੀ ਇਹਨਾਂ ਨਾਲ ਹੀ ਰਹਿੰਦੇ ਨੇ ਤੇ ਅਸੀਂ ਜੋ ਹੈ ਸਾਹਮਣੇ ਆਹਮੋ ਸਾਹਮਣੇ ਹੀ ਸਾਡੇ ਘਰ ਨੇ। ਤੇ ਇੱਧਰ ਜੀ ਜੋ ਹੈ ਹੋ ਰਹੀ ਸੀਗੀ ਤਿਆਰੀਆਂ, ਤੁਸੀਂ ਵੇਖ ਸਕਦੇ ਹੋ ਤੋਤੇ, ਛਾਲਣੀਆਂ ਤੇ ਛਾਨਣੀਆਂ ਤੇ ਹੋਰ ਖਿਡੌਣੇ ਟੰਗ ਕੇ ਜੋ ਹੈ ਸਰੀਂਹ ਤਿਆਰ ਕੀਤੇ ਜਾਂਦੇ ਨੇ। ਬਹੁਤ ਹੀ ਸ਼ੁਭ ਲੱਗਦੇ ਨੇ ਤੇ ਜੋ ਹੈ ਵਧੀਆ ਲੱਗਦਾ ਹੈ। ਤੇ ਪਰਮਾਤਮਾ ਸਾਰਿਆਂ ਦੇ ਜੀਵਨ 'ਚ ਇਹ ਜੋ ਖੁਸ਼ੀ ਜ਼ਰੂਰ ਲੈ ਕੇ ਆਏ ਤੇ ਇਸ ਖੁਸ਼ੀ ਦਾ ਤਾਂ ਕੋਈ ਜੋ ਹੈ ਮੁੱਲ ਹੈ ਹੀ ਨਹੀਂ। ਤੇ ਬਹੁਤ ਅਸੀਂ ਸਾਰੇ ਹੀ ਖੁਸ਼ ਸੀਗੇ ਤੇ ਜੋ ਹੈ ਚਲੋ ਚੰਗਾ ਹੋਇਆ ਕਿ ਬੇਟੀ ਦੇ ਜੋ ਹੈ ਬੇਟਾ ਹੋਇਆ ਹੈ ਤੇ ਬਹੁਤ ਖੁਸ਼ੀ ਦੀ ਗੱਲ ਹੈ। ਅਸੀਂ ਬਹੁਤ ਜ਼ਿਆਦਾ ਖੁਸ਼ ਹਾਂ ਤੇ ਸੋਚਿਆ ਕਿ ਤੁਹਾਡੇ ਨਾਲ ਇਹ ਸ਼ੇਅਰ ਕਰਨਾ ਤਾਂ ਬਣਦਾ ਹੈ। ਤੇ ਦੇਖੋ ਇੱਧਰ ਜੋ ਹੈ ਵਿਖਾ ਰਹੇ ਸੀਗੇ ਵੱਡੇ ਦੀਦੀ ਨੇ ਤੇ ਮਾਰਨਿੰਗ ਦਾ ਟਾਈਮ ਹੈ, ਇਸ ਕਰਕੇ ਬਸ ਜੀ ਅਜੇ ਤਿਆਰੀਆਂ ਤਾਂ ਕੋਈ ਨਹੀਂ ਸੀਗੀਆਂ। ਬਸ ਸਭ ਤੋਂ ਪਹਿਲਾਂ ਜੀ ਸ਼ਰੀਂਹ ਲਿਆ ਕੇ ਹੀ ਜੋ ਹੈ ਬਣਾਏ ਸੀਗੇ, ਕਿਉਂਕਿ ਇਹ ਗਿਆਰਾਂ ਕੁ ਵਜੇ ਤੋਂ ਪਹਿਲਾਂ ਪਹਿਲਾਂ ਜੋ ਹੈ ਅਸੀਂ ਇਹ ਲਾਉਣੇ ਸੀਗੇ, ਤਾਂ ਮਾਰਨਿੰਗ 'ਚ ਹੀ ਪਹਿਲਾਂ ਲੈ ਕੇ ਆਏ ਤੇ ਉਸ ਤੋਂ ਬਾਅਦ ਜੀ ਇਹ ਸ਼ਰੀਂਹ ਤਿਆਰ ਕੀਤੇ।
ਇਹ ਇੱਕ ਦਰਖਤ ਹੁੰਦਾ ਹੈ ਜਿੱਥੋਂ ਜੋ ਹੈ ਇਹ ਝਾੜ ਜਾਂ ਤੋੜ ਕੇ ਲਿਆਉਂਦੇ ਨੇ। ਮੈਂ ਵੀ ਫਸਟ ਟਾਈਮ ਹੀ ਜੋ ਹੈ ਇਹ ਕੰਮ ਕੀਤਾ ਹੈ। ਅਤੇ ਇੱਧਰ ਸਾਡੇ ਜੀ ਸਰੀਕੇ 'ਚੋਂ, ਸਾਡੇ ਪਰਿਵਾਰਾਂ 'ਚੋਂ ਜੋ ਹੈ ਸਾਰੀਆਂ ਭੈਣਾਂ ਅਤੇ ਚਾਚੀਆਂ ਤਾਈਆਂ ਸਾਰੀਆਂ ਆ ਗਈ ਸੀਗੀਆਂ। ਸਾਹਮਣੇ ਭੂਆ ਜੀ ਬੈਠੇ ਨੇ ਹਰੀ ਚੁੰਨੀ ਵਾਲੇ, ਅਤੇ ਇੱਧਰ ਸਾਡੀਆਂ ਦਰਾਣੀਆਂ ਜਠਾਣੀਆਂ ਨੇ ਘਰਾਂ 'ਚ, ਅਤੇ ਇਹ ਆ ਗਈਆਂ ਸੀਗੀਆਂ ਅਤੇ ਬੈਠੀਆਂ ਨੇ ਅਤੇ ਗੱਲਾਂ ਬਾਤਾਂ ਚੱਲ ਰਹੀਆਂ ਨੇ ਅਤੇ ਮੰਮੀ ਜੋ ਹੈ ਬੈਠੇ ਨੇ। ਇਸ ਤੋਂ ਬਾਅਦ ਸਭ ਤੋਂ ਪਹਿਲਾਂ ਜੀ ਜੋ ਹੈ ਵੱਡੇ ਵੀਰ ਜੀ ਦੇ ਘਰ ਸਰੀਂਹ ਬੰਨ੍ਹਿਆ ਗਿਆ ਅਤੇ ਗੀਤ ਸੁਣ ਸਕ।
ਬਾਬਲ ਦੇ ਚੋਗਾ ਚੁਗਣ ਮਗਰਾਈਆਂ ਨੀ ਕਰ ਬਾਬਲ ਦੇ ਦੇ ਰੱਬ ਨੇ ਰੌਣਕਾਂ ਲਾਈਆਂ। ਕੱਸ ਕੇ ਬੰਨੀਏ ਥੋੜਾ ਜਿਹਾ। ਨੀ ਕਰ ਬਾਬਲ ਦੇ ਚੋਗਾ ਚੁਗਣ ਮਗਰਾਈਆਂ, ਨੀ ਕਰ ਬਾਬਲ ਦੇ ਚੋਗਾ ਚੁਗਣ ਮਗਰਾਈਆਂ, ਨੀ ਕਰ ਬਾਬਲ ਦੇ ਚਾਚੀਆਂ ਤਾਈਆਂ ਤੇਰੇ ਬੰਨਣ ਨੀ ਆਈਆਂ, ਨੀ ਕਰ ਬਾਬਲ ਦੇ ਚਾਚੀਆਂ ਤਾਈਆਂ ਸੇਰੇ ਬੰਨਣ ਨੀ ਆਈਆਂ।
ਸਦਾ ਖਿੜੇ ਮੱਥੇ ਇਹਦੀ
ਇਹਦੀ ਗੁੰਡਾ ਇਹ ਤੇ ਕਰਦਾ।
ਸ਼ਬਾਸ਼ ਦੀ। ਉਹਨਾਂ ਦੇ
ਨਹੀਂ ਜਾਂਦੀ ਨਾ।
ਹੂੰ।
ਨਹੀਂ ਰੱਖ। ਇੱਧਰ ਉਹਨੂੰ ਆ ਜਾਂਦੇ ਫੋਟੋ ਇੱਥੇ ਉੱਥੇ ਖੜੇ ਹੋਏ।
ਇਹ ਨੇ ਡੈਡੀ ਦੇ ਵੱਡੇ ਭਰਾ, ਯਾਨੀ ਕਿ ਸਾਡੇ ਤਾਇਆ ਜੀ, ਅਤੇ ਇਹਨਾਂ ਦੇ ਵੀ ਸਰੀਂਹ ਬੰਨਿਆ ਸੀਗਾ। ਅਤੇ ਸਾਰੇ ਘਰਾਂ 'ਚ ਜੋ ਹੈ ਇਹ ਸਾਡੇ ਚਾਰ ਘਰ ਨੇ ਟੋਟਲ, ਅਤੇ ਬਹੁਤ ਵਧੀਆ ਲੱਗਿਆ, ਸਾਰੀ ਰੌਣਕਾਂ ਲੱਗੀ ਸੀਗੀਆਂ। ਅਤੇ ਮੰਮੀ ਤੁਸੀਂ ਵੇਖ ਸਕਦੇ ਹੋ। ਅਤੇ ਇਸ ਤੋਂ ਬਾਅਦ ਹੀ ਸਾਰਿਆਂ ਨੇ ਜੋ ਹੈ ਦਿੱਤਾ, ਜੋ ਇਹ ਲਾਗਣ ਹੁੰਦੀ ਹੈ ਉਸ ਨੂੰ ਜੋ ਹੈ ਕੰਬਲ, ਸੂਟ ਅਤੇ ਗੁੜ ਅਤੇ ਜੋ ਹੈ ਬੱਠਲ ਦਾਣਿਆਂ ਦਾ, ਅਤੇ ਆਪਣੀ ਸ਼ਰਧਾ ਅਨੁਸਾਰ ਜੋ ਹੈ ਤੁਸੀਂ ਪੈਸੇ ਦੇ ਸਕਦੇ ਹੋ। ਅਤੇ ਅਸੀਂ ਸਾਰਿਆਂ ਨੇ ਉਹੀ ਦਿੱਤਾ। ਅਤੇ ਇੱਧਰ ਜੋ ਹੈ ਇਹ ਚਾਚਾ ਜੀ ਦਾ ਘਰ ਹੈ ਅਤੇ ਸਾਡੇ ਡੈਡੀ ਹੋਣੀ ਤਿੰਨ ਭਰਾ ਨੇ, ਅਤੇ ਡੈਡੀ ਜੋ ਹੈ ਦੂਜੇ ਨੰਬਰ 'ਤੇ ਨੇ, ਯਾਨੀ ਕਿ ਵੱਡੇ ਤਾਇਆ ਜੀ ਅਤੇ ਛੋਟੇ ਚਾਚਾ ਜੀ ਨੇ। ਅਤੇ ਸਾਹਮਣੇ ਤੁਸੀਂ ਵੇਖ ਸਕਦੇ ਹੋ ਵੱਡੇ ਵੀਰ ਜੀ ਅਤੇ ਵਿਚਾਲੇ ਡੈਡੀ ਅਤੇ ਨਾਲ ਸਾਡੇ ਜੋ ਹੈ ਚਾਦਰੇ ਵਾਲੇ ਨੇ ਤਾਇਆ ਜੀ ਜਥੇਦਾਰ। ਅਤੇ ਇੱਧਰ ਜੋ ਹੈ ਲੱਗੇ ਹੋਏ ਸੀਗੇ, ਜੋ ਇਹ ਸਰੀਂਹ ਬੰਨ੍ਹ ਰਿਹਾ ਹੈ ਇਹ ਵੱਡੇ ਵੀਰ ਜੀ ਦਾ ਬੇਟਾ ਹੈ ਅਮਨ। ਅਤੇ ਨਾਲ ਜੋ ਹੈ ਇਹ ਬਾਈ ਤੁਸੀਂ ਵੇਖ ਸਕਦੇ ਹੋ, ਜੋ ਭੈਣ ਜੀ ਸੀਗੀ ਜੋ ਸ਼ਗਨ ਲੈ ਰਹੇ ਨੇ, ਉਹਨਾਂ ਦੇ ਜੋ ਹਸਬੈਂਡ ਨੇ। ਅਤੇ ਇੱਧਰ ਜੀ ਬਸ ਸਰੀਂਹ ਬੰਨਣ ਦੀ ਰਸਮ ਹੋ ਰਹੀ ਸੀਗੀ, ਸਾਰੇ ਖੜ੍ਹੇ ਸੀਗੇ। ਅਤੇ ਇਸ ਤੋਂ ਬਾਅਦ ਜੀ ਬਸ ਜੈਕਾਰਾ ਲਾਇਆ ਗਿਆ। ਜੈਕਾਰਾ ਲਾ ਕੇ ਜੀ ਸਰੀਂਹ ਜੋ ਹੈ ਆਪਣੇ ਖੁਸ਼ੀ ਖੁਸ਼ੀ ਬੰਨੇ ਗਏ ਅਤੇ ਬਹੁਤ ਖੁਸ਼ੀ ਹੋਈ ਵੇਖ ਕੇ। ਅਤੇ ਐਵੇਂ ਜੋ ਹੈ ਆਪਣਿਆਂ ਨਾਲ ਹੀ ਜੋ ਹੈ ਚੀਜ਼ਾਂ ਚੰਗੀਆਂ ਲੱਗਦੀਆਂ ਨੇ।
ਸਤਿ ਸ੍ਰੀ ਅਕਾਲ।
ਜਦੋਂ ਆਪਣੇ ਪਰਿਵਾਰਾਂ 'ਚ ਪਿਆਰ ਹੁੰਦਾ ਹੈ, ਆਪਣੇ ਸਰੀਕੇ ਕਬੀਲੇ 'ਚ ਪਿਆਰ ਹੁੰਦਾ ਹੈ, ਤਾਂ ਬਹੁਤ ਖੁਸ਼ੀ ਹੁੰਦੀ ਹੈ। ਅਤੇ ਕਿੰਨਾ ਕੁ ਟਾਈਮ ਹੁੰਦਾ ਹੈ ਆਪਾਂ ਇੱਕ ਦੂਜੇ ਨਾਲ ਇਕੱਠੇ ਰਹਿੰਦੇ ਹਾਂ, ਬਹੁਤ ਥੋੜ੍ਹਾ ਹੁੰਦਾ ਹੈ। ਜਿਸ ਤਰ੍ਹਾਂ ਦਾ ਅੱਜ ਕੱਲ੍ਹ ਟਾਈਮ ਹੈ ਉਸ ਹਿਸਾਬ ਨਾਲ ਤਾਂ ਜੋ ਹੈ ਬਹੁਤ ਹੀ ਘੱਟ ਟਾਈਮ ਹੈ ਇੱਕ ਦੂਜੇ ਨਾਲ ਪਰਿਵਾਰਾਂ ਨਾਲ ਸਪੈਂਡ ਕਰਨਾ। ਅਤੇ ਲੜਾਈ ਝਗੜੇ ਤੋਂ ਬਚ ਕੇ ਜੇ ਆਪਣੇ 'ਚ ਪਿਆਰ ਹੈ ਤਾਂ ਉਸਦਾ ਕੋਈ ਵੀ ਮੁੱਲ ਨਹੀਂ ਹੈ।
ਸਤਿ ਸ੍ਰੀ ਅਕਾਲ। ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਇਸ ਤੋਂ ਬਾਅਦ ਜੀ ਬਸ ਜੀ ਇੱਧਰ ਘਰੇ ਆ ਗਏ ਸੀਗੇ ਅਤੇ ਇੱਧਰ ਦੀਦੀ ਨੇ ਜੋ ਹੈ ਦਿੱਤਾ ਆਪਣਾ ਜੋ ਵੀ ਦੇਣਾ ਸੀਗਾ। ਅਤੇ ਉਸ ਤੋਂ ਬਾਅਦ ਦੇਣ ਤੋਂ ਬਾਅਦ ਜੀ ਅਸੀਂ ਸਾਰੇ ਬਹਿ ਗਏ ਅਤੇ ਹੁਣ ਅਸੀਂ ਕਰ ਰਹੇ ਸੀਗੇ ਚਾਹ ਦੀ ਤਿਆਰੀ। ਅਤੇ ਇੱਧਰ ਜੀ ਕੱਪ ਪਲੇਟਾਂ ਲਾ ਤੀ ਸੀਗੀਆਂ ਅਤੇ ਇਹ ਡੋਂਗਿਆਂ 'ਚ ਪਾ ਕੇ ਜੀ ਆਪਾਂ ਰੱਖਤੇ ਸੀਗੇ ਗੁਲਾਬ ਜਾਮਣ ਅਤੇ ਬਰਫੀ ਅਤੇ ਚਾਹ ਸੀਗੀ। ਅਤੇ ਇਸ ਤੋਂ ਬਾਅਦ ਜੀ ਸਾਰਾ ਪ੍ਰੋਗਰਾਮ ਕਰਨ ਤੋਂ ਬਾਅਦ ਜੀ ਆਪਾਂ ਜੋ ਹੈ ਚਾਹ ਦੀ ਤਿਆਰੀ ਕੀਤੀ।
ਹੈਲੋ। ਚੰਗਾ ਆਂਟੀ ਦਾ ਪੋਜ਼। ਮਗਰੇ ਹੀ ਆਵਾਂ।
ਉਹ ਤਾਂ ਅਜੇ ਖੜ ਜਾ, ਮੈਂ ਅੰਦਰ ਜਾਂਦੀ ਹਾਂ।
ਇਹਦੀ ਇਹਦੀ।
ਬਸ ਜੀ, ਚਾਹ ਪਾਣੀ ਪੀਣ ਤੋਂ ਬਾਅਦ ਹੋ ਗਏ ਸੀਗੇ ਫ੍ਰੀ ਤੇ ਬਸ ਗੱਲਾਂ ਬਾਤਾਂ ਕਰਦੇ ਕਰਦੇ ਹੁਣ ਕਰਦੇ ਹਾਂ ਵੀਡੀਓ the and. ਜੇ ਵੀਡੀਓ ਕਿਸੇ ਵੀ ਐਂਗਲ ਤੋਂ ਚੰਗੀ ਲੱਗੀ ਤਾਂ ਲਾਈਕ, ਸ਼ੇਅਰ, ਕਮੈਂਟ ਤੇ ਸਬਸਕ੍ਰਾਈਬ ਜ਼ਰੂਰ ਕਰਨਾ ਤੇ ਮਿਲਦੇ ਹਾਂ ਇੱਕ ਨਵੀਂ ਇੰਟਰਸਟਿੰਗ ਵੀਡੀਓ ਨਾਲ। ਤਦ ਤੱਕ।